ਕੀ ਗੱਲ, ਥਿੰਕਿੰਗ ਨੈਗੇਟਿਵ ਹੋ ਗਈ? ਤਾਂ ਇੱਕ ਰੂਲ ਫੋਲੋ ਕਰ ਲਓ। ਓਵਰ ਥਿੰਕਿੰਗ ਨਾਲ ਕੁਝ ਨਹੀਂ ਹੋਣਾ। ਆਪਣੇ ਵਿਚਾਰਾਂ ਨੂੰ ਛੁੱਟੀ ਦੇ ਦਿਓ, ਐਕਸ਼ਨ ਮੋਡ 'ਚ ਆ ਜਾਓ। ਨਹੀਂ ਤਾਂ ਸੋਚਦੇ ਸੋਚਦੇ ਤੁਹਾਡੇ ਦਿਮਾਗ ਦਾ ਪ੍ਰੋਸੈਸਰ ਗਰਮ ਹੋ ਜਾਊ। ਨੰਬਰ 1, ਮੈਡੀਟੇਸ਼ਨ ਕਰੋ। 5 ਤੋਂ 10 ਮਿੰਟ ਡੂੰਘੇ ਸਾਹ ਲਓ ਅਤੇ ਆਪਣੇ ਮਨ ਨੂੰ ਸ਼ਾਂਤ ਕਰੋ। ਨੰਬਰ 2, ਗ੍ਰੈਟੀਟਿਊਡ ਲਿਖੋ। ਹਰ ਦਿਨ ਤਿੰਨ ਚੀਜ਼ਾਂ ਲਿਖੋ ਜਿਨ੍ਹਾਂ ਦੇ ਤੁਸੀਂ ਸ਼ੁਕਰਗੁਜ਼ਾਰ ਹੋ। ਜਿਵੇਂ ਕਿ ਮੈਂ ਸ਼ੁਕਰਗੁਜ਼ਾਰ ਹਾਂ ਵੀ ਮੈਂ ਸਿਹਤਮੰਦ ਹਾਂ ਤੇ ਅੱਜ ਮੈਨੂੰ ਇੱਕ ਨਵਾਂ ਦਿਨ ਦੇਖਣ ਨੂੰ ਮਿਲਿਆ। ਜਿਵੇਂ ਕਿ ਮੈਂ ਸ਼ੁਕਰਗੁਜ਼ਾਰ ਹਾਂ ਕਿ ਮੇਰੇ ਕੋਲ ਰਹਿਣ ਲਈ ਇੱਕ ਚੰਗਾ ਘਰ ਤੇ ਚੰਗਾ ਪਰਿਵਾਰ ਆ। ਜਿਵੇਂ ਕਿ ਮੈਂ ਸ਼ੁਕਰਗੁਜ਼ਾਰ ਹਾਂ ਵੀ ਮੈਂ ਅੱਜ ਕੁਝ ਨਵਾਂ ਸਿੱਖਿਆ ਤੇ ਆਪਣੇ ਆਪ ਨੂੰ ਬਿਹਤਰ ਬਣਾਉਣ ਲਈ ਮੌਕਾ ਦਿੱਤਾ। ਹੁਣ ਨੰਬਰ 3 ਕੀ ਆ? ਵਧੀਆ ਗੱਲਾਂ ਸੁਣੋ ਤੇ ਵਧੀਆ ਗੱਲਾਂ ਪੜ੍ਹੋ। ਮੋਟੀਵੇਸ਼ਨਲ ਬੁੱਕਸ, ਪੋਡਕਾਸਟ ਅਤੇ ਪੋਜ਼ਿਟਿਵ ਕੰਟੈਂਟ ਦੇਖੋ। ਨੰਬਰ 4, ਸਰੀਰ ਨੂੰ ਐਕਟਿਵ ਰੱਖੋ। ਤੁਰੋ ਫਿਰੋ, ਯੋਗਾ ਕਰੋ ਤੇ ਹਲਕੀ ਫੁਲਕੀ ਕਸਰਤ ਕਰੋ। ਇਹਦੇ ਨਾਲ ਤੁਹਾਡਾ ਮਨ ਵੀ ਹਲਕਾ ਹੋ ਜਾਏਗਾ। ਨੰਬਰ 5, ਨੈਗੇਟਿਵ ਗੱਲਾਂ ਨੂੰ ਇਗਨੋਰ ਮਾਰੋ। ਜਦ ਵੀ ਕੋਈ ਨੈਗੇਟਿਵ ਗੱਲ ਦਿਮਾਗ 'ਚ ਆਉਂਦੀ ਆ ਨਾ, ਤਾਂ ਉਹਨੂੰ ਪੋਜ਼ਿਟਿਵ ਸੋਚ ਅਤੇ ਵਿਚਾਰ ਦੇ ਵਿੱਚ ਬਦਲਣ ਦੀ ਕੋਸ਼ਿਸ਼ ਕਰੋ। ਨੰਬਰ 6, ਵਧੀਆ ਲੋਕਾਂ ਨਾਲ ਸਮਾਂ ਗੁਜ਼ਾਰੋ। ਉਹ ਲੋਕ ਜਿਹੜੇ ਤੁਹਾਡੇ ਨਾਲ ਰਹਿੰਦੇ ਹੋਏ ਤੁਹਾਨੂੰ ਖੁਸ਼ ਰੱਖਦੇ ਨੇ। ਮੈਨੂੰ ਉਮੀਦ ਆ ਤੁਸੀਂ ਮੇਰੀਆਂ ਗੱਲਾਂ ਨੂੰ ਬੜੀ ਧਿਆਨ ਤੇ ਗਹਿਰਾਈ ਨਾਲ ਸੁਣਿਆ ਤੇ ਆਸ ਕਰਦਾ ਵੀ ਤੁਸੀਂ ਇਹਨਾਂ ਗੱਲਾਂ ਤੇ ਅਮਲ ਕਰੋਗੇ। ਇਹ 6 ਗੱਲਾਂ ਜੋ ਮੈਂ ਤੁਹਾਨੂੰ ਦੱਸੀਆਂ ਨੇ ਨਾ, ਅਗਰ ਤੁਸੀਂ ਇਹਨਾਂ ਤੇ ਅਮਲ ਕਰ ਲਿਆ ਤਾਂ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਬਦਲਾਵ ਹੋਵੇਗਾ। ਤੁਹਾਡੀ ਸੋਚ ਸਕਾਰਾਤਮਕ ਹੋ ਜਾਵੇਗੀ।